ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹੀ ਕਹਿਣਾ ਚਾਹੁੰਦਾ ਆ ਜੋ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਸਿੱਖੀ ਦੀ ਨੀਂਹ ਰੱਖਦਿਆਂ ਆਖਿਆ ਸੀ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ, ਸਰਬੱਤ ਦਾ ਭਲਾ ਮੰਗੋ, ਜਬਰ ਜ਼ੁਲਮ ਦੇ ਖਿਲਾਫ ਮਜ਼ਲੂਮਾਂ ਲਈ ਢਾਲ ਬਣੋ। ਜ਼ੁਲਮ ਲਈ ਵੰਗਾਰ, ਜ਼ਾਲਮ ਲਈ ਤਲਵਾਰ, ਮਜ਼ਲੂਮਾਂ ਲਈ ਹੱਕ ਸੱਚ ਦੇ ਪਹਿਰੇਦਾਰ। ਜਿਹੜੀ ਡਿਊਟੀ ਧੰਨ ਗੁਰੂ ਕਲਗੀਧਰ ਪਿਤਾ ਮਹਾਰਾਜ ਜੀ ਨੇ ਨਿਭਾਈ free of cost, Sikh army, Khalsa ਮੇਰੋ ਰੂਪ ਹੈ ਖਾਸ। ਜਿਹੜੀ ਡਿਊਟੀ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਨਿਭਾਈ, ਲੋਕਾਂ ਦੀਆਂ ਜ਼ਮੀਨਾਂ ਲੋਕਾਂ ਦੇ ਨਾਂ ਕਰਵਾ ਕੇ ਦਿੱਤੀਆਂ, ਲੁੱਟੇ ਹੋਏ ਲੋਕਾਂ ਦੇ ਘਰ ਵਸਾਏ, ਵਸੇਬੇ ਕਰਵਾਏ। ਔਰ ਬਾਬਾ ਜੱਸਾ ਸਿੰਘ ਆਹਲੂਵਾਲੀਏ, ਬਾਰਾਂ ਮਿਸਲਾਂ, ਸ਼ੇਰੇ ਪੰਜਾਬ, ਫਿਰ ਇਹ ਸਾਡੇ ਵੱਡੇ ਹੀਰਾ ਸਿੰਘ ਜੀ, ਰਿਪੁਦਮਨ ਸਿੰਘ ਜੀ ਮਹਾਰਾਜਾ, ਅੱਜ ਉਹਨਾਂ ਦਾ ਪਰਿਵਾਰ। ਬੜੀ ਖੁਸ਼ੀ ਹੋਈ ਹੀਰਾ ਮਹਿਲ ਦੇ ਦਰਸ਼ਨ ਕਰਕੇ, ਵੇਖ ਕੇ ਕਿ ਬੜੇ ਸਾਲ ਹੋ ਗਏ ਮੈਂ ਇੱਥੇ ਕੀਰਤਨ ਕਰਨ ਵਾਸਤੇ ਆਇਆ ਸਾਂ। ਉਸ ਵਕਤ ਇਹ ਮਹਿਲ ਬੰਦ ਸੀ, ਅੰਦਰ ਨੂੰ ਬੜੀ ਇੱਕ ਧੂਹ ਪਈ, ਵਾਹਿਗੁਰੂ ਕਿ ਸਾਡੇ ਕੋਲ ਕਿਹੜੀ ਗਲਤੀ ਹੋ ਗਈ ਕਿ ਸਾਡੀਆਂ ਸਿੱਖ ਵਿਰਾਸਤਾਂ ਦੇ ਬੂਹੇ ਬੰਦ ਹੋ ਗਏ। ਕਦੋਂ ਦਿਨ ਆਊ ਅਸੀਂ ਸਰਕਾਰੀ ਖਾਲਸਾ, ਦਰਬਾਰੀ ਖਾਲਸਾ ਦੇ ਇਹ ਬੂਹੇ ਖੁੱਲੇ ਹੋਏ ਵੇਖ ਸਕੀਏ। ਪਰ ਮਹਾਰਾਜ ਜੀ ਨੇ ਪਤਾ ਨਹੀਂ ਬੜੀ ਛੇਤੀ ਸੁਣੀ, ਪਰਿਵਾਰ ਨੂੰ ਵਾਰਸ ਵੀ ਬਖਸ਼ੇ ਉਸ ਤਰ੍ਹਾਂ ਦੀ ਸੋਚ ਵਾਲੇ, ਤੇ ਅੱਜ ਉਸ ਪਰਿਵਾਰ ਦੇ ਦਰਸ਼ਨ ਉਹਨਾਂ ਦੀ ਅੰਸ਼ ਵੰਸ਼ ਅੱਗੋਂ ਕਰਨ ਦਾ ਸੁਭਾਗ ਮਿਲਿਆ ਹੈ। ਭਾਈ ਗੁਰਮੀਤ ਸਿੰਘ ਥੋਹੀ ਪੰਜਾਬ ਪ੍ਰਧਾਨ ਨਾਭਾ ਤੋਂ ਨੇ, ਹੋਰ ਪੱਤਰਕਾਰ ਵੀਰ ਭਰਾ ਸਾਰੇ ਜਿਨ੍ਹਾਂ ਦੇ ਪਿਆਰ ਸਦਕਾ ਅੱਜ ਇਸ ਮਹਿਲ ਵਿੱਚ ਆਉਣ ਦਾ ਸਾਨੂੰ ਅਵਸਰ ਮਿਲਿਆ ਹੈ। ਤੇ ਮੈਂ ਅਰਦਾਸ ਕਰਦਾ ਹਾਂ, ਸਤਿਗੁਰੂ ਕਿਰਪਾ ਕਰੀ, ਇਸ ਰੁੜਦੇ ਜਾਂਦੇ ਪੰਜਾਬ ਨੂੰ ਮੁੜ ਬਚਾਉਣ ਵਾਲੇ ਇਸ ਧਰਤੀ ਤੇ ਫਿਰ ਉਹਨਾਂ ਨੂੰ ਸੁਰਖਰੂ, ਤਾਕਤਵਰ, ਤਕੜੇ ਕਰੋ, ਤਾਂ ਕਿ ਸਾਡੇ ਦਰਬਾਰ ਖਾਲਸਾ, ਸਰਕਾਰ ਖਾਲਸਾ ਮੁੜ ਬਹਾਲ ਹੋਣ। ਇਹਨਾਂ ਮਹੱਲਾਂ ਦੇ ਵਿੱਚੋਂ ਫਿਰ ਉਹ ਜੈਕਾਰੇ ਗੂੰਜਣ ਤੇ ਆਵਾਜ਼ ਜਾਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ। ਉੱਥੇ ਮੋਹਕਮ ਚੰਦ ਵੀ ਵਜ਼ੀਰ ਹੋਣ, ਉੱਥੇ ਅਜੀਜ਼ੁਦੀਨ ਵੀ ਵਜ਼ੀਰ ਹੋਣ, ਉੱਥੇ ਹਰੀ ਸਿੰਘ ਨਲੂਏ ਵਜ਼ੀਰ ਹੋਣ, ਉੱਥੇ ਸ਼ਾਮ ਸਿੰਘ ਅਟਾਰੀ ਹੋਣ, ਉੱਥੇ ਅਕਾਲੀ ਫੂਲਾ ਸਿੰਘ ਹੋਣ, ਉੱਥੇ ਮਹਾਰਾਜਾ ਹੀਰਾ ਸਿੰਘ ਹੋਣ, ਉੱਥੇ ਰਿਪੁਦਮਨ ਸਿੰਘ ਹੀਰਾ, ਇਹ ਸਾਡੇ ਮਹਾਰਾਜੇ ਹੋਣ। ਇਹ ਅਸੀਂ ਅਰਦਾਸ ਕਰਦੇ ਹਾਂ ਸਤਿਗੁਰੂ ਸਰਬੱਤ ਦੇ ਭਲੇ ਵਾਸਤੇ ਦਰਬਾਰ ਖਾਲਸਾ ਤੇ ਸਰਕਾਰ ਖਾਲਸਾ ਮੁੜ ਬਹਾਲ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
आज भाई बलदेव सिंह जी वडाला आज महल आए हैं और अ, मुझे पर्सनली आपसे मिलके बहुत अच्छा लगा और जिस तरह से ये सिक्खी के बारे में बात कर रहे हैं, हमारी सिक्खी को बचाने की बात कर रहे हैं, वो इनकी बात करने के तरीके से लग रहा है सिर्फ ऊपर ऊपर नहीं बोल रहे हैं, बहुत मन से, दिल से बोल रहे हैं। तो मुझे पर्सनली हमको उनसे मिलके बहुत अच्छा लगा and I feel he is a very good human.
Waheguru.
ਸਤਿ ਸ਼੍ਰੀ ਅਕਾਲ।